ਅਮਰੀਕਾ ਜਿਹਨੇ ਵੀ ਬਾਰਡਰ ਕ੍ਰਾਸ ਕਰਨਾ ਬਾਈ ਰੋਡ, ਖਾਸ ਕਰਕੇ ਅਸੀਂ ਲੋਕਾਂ ਨੇ ਜਦੋਂ ਜਾਣਾ ਜੀ ਤੇ ਜਦੋਂ ਆਉਣਾ, ਉਹਨਾਂ ਨੇ ਤੁਹਾਡੀ ਫੋਟੋ ਖਿੱਚਣੀ ਹੈ, ਉਹ ਡਾਟੇ ਦੇ ਵਿੱਚ ਪਾ ਦੇਣੀ ਹੈ ਔਰ ਉਹ ਤੁਹਾਨੂੰ ਤੁਸੀਂ ਮੁੜ ਕੇ ਆਉਣਾ, ਫੇਰ ਫੇਰ ਤੁਹਾਡੀ ਫੋਟੋ ਖਿੱਚਣੀ ਹੈ। ਤੁਹਾਡਾ ਫੁੱਲ ਰੈਕੋਰਡ। ਅੱਗੇ ਤਾਂ ਕਹਿੰਦੇ ਸੀ ਮੈਂ ਮੈਂ ਦੋ ਦਿਨ ਲਾ ਕੇ ਆਇਆ, ਤਿੰਨ ਦਿਨ ਲਾ ਕੇ ਆਇਆ ਜੀ। ਹੁਣ ਹੈ ਨਹੀਂਗਾ ਜੀ ਉਹ ਕੰਮ। ਹੁਣ ਤੁਹਾਡਾ ਸਭ ਕੁਝ ਪਤਾ। ਮੈਂ ਮੇਰਾ ਮਿੱਤਰ ਹੈ ਜੀ, he just came back from India through U S. ਜਦੋਂ ਉਹ ਇੱਥੇ ਲੈਂਡ ਕੀਤਾ ਤਾਂ ਇਮੀਗ੍ਰੇਸ਼ਨ ਯੂਐਸ ਹੋਣੀ ਸੀ ਉਹਦੀ, ਨੈਚੁਰਲੀ ਜਿੱਥੇ ਲੈਂਡ ਕਰਦੇ ਹਾਂ, ਔਰ ਉੱਥੇ ਉਹਨੂੰ ਸਾਈਡ ਤੇ ਲੈ ਗਏ। ਉਹਨੂੰ ਉਹ ਉਹਦਾ ਕੋਈ ਫਰੈਂਡ ਹੈ ਮਿਲਟਰੀ ਚ, and he went to military base to see him, and his friend took him to the military base. ਜਾਏ, it happened in twenty sixteen. Imagine ਕਰੋ ਮੈਂ ਤੁਹਾਨੂੰ ਸਰਕਾਰਾਂ ਕੋਲੇ ਕੀ ਕੁਛ ਹੈ। ਉਹਨੂੰ ਸਾਈਡ ਤੇ ਲੈ ਕੇ ਗਏ ਜੀ, ਉਹਦੀ ਦੋ ਘੰਟੇ ਇੰਟਰਵਿਊ ਕੀਤੀ ਗਈ। ਉਹਨੂੰ ਪੁੱਛਿਆ ਗਿਆ ਵੀ ਤੂੰ ਕੀ ਸੀ, ਤੂੰ ਗਿਆ ਸੀ? ਉਹ ਪਹਿਲਾਂ ਉਹਨੂੰ ਯਾਦ ਨਹੀਂ ਸੀਗਾ। ਉਹ ਕਹਿੰਦਾ ਨਹੀਂ, ਦੋ ਹਜ਼ਾਰ ਸੋਲਾਂ ਦੇ ਐਸ ਮੰਥ ਦੇ ਵਿੱਚ ਤੂੰ ਉੱਥੇ ਗਿਆ ਸੀ। ਐਂਡ ਕੋਈ ਇਧਰ ਕਈ ਵਾਰ ਨਹੀਂ ਯਾਦ ਰਹਿੰਦਾ ਤੁਸੀਂ, ਉਹ ਉਹ ਤਾਂ ਬਹੁਤ ਜਾਂਦਾ ਯੂਐਸ ਦੇ ਵਿੱਚ।